ਮੈਂ ਵੇਖਾਂ ਕੀ ਕਰਨ ਡਈ ਹੈ। ਹੈਂ, ਰੋਜ਼ ਹੀ ਕੰਜਰਖਾਨਾ, ਕਦੀ ਮੈਂ ਦਵਾਈ ਲੈਣੀ, ਕਦੀ ਮੈਂ ਕੁਛ ਲੈਣਾ। ਮੈਂ ਹੁਣ ਇੰਨਾ ਕੁ ਹਜ਼ਾਰ ਰੁਪਈਆ ਕੱਢਿਆ, ਇਹ ਮੈਂ ਦੇ ਦਿੰਨੀ ਆਂ। ਇਹਦੀ ਕੁੜੀ ਦਾ ਮੈਂ ਸਿਆਪਾ ਨਿਬੇੜ ਹੀ ਦੇਣੀ ਆ। ਕਿਤੇ ਇਹਨੇ ਦੁਖੀ ਕਰ ਲਿਆ, ਕਦੀ ਦਵਾਈਆਂ ਕਦੀ ਕੁਛ। ਕੱਲ੍ਹ ਨੂੰ ਵੱਡੀ ਹੋਈ, ਸੌ ਵਿਆਹੁਣਾ ਕਰਨਾ, ਫੇਰ ਨਾ ਨਾ ਇਹਦਾ ਆਖੂਗਾ ਵੀ ਮੈਨੂੰ ਸ- ਇਹ ਮੈਂ ਆਪਣੀ ਦੋਹਤੀ ਨੂੰ ਸਭ ਕੁਛ ਦੇਣਾ ਵਾ। ਇਹ ਫਿਰ ਮੈਂ ਤੇ ਇਹਦੇ ਪੂਰੇ ਕਰੂੰਗੀ ਤੇ ਆਪਣੇ ਦੇ ਕਿੱਥੋਂ ਪੂਰੇ ਕਰੂੰਗੀ ਮੈਂ ਸਾਰੇ, ਹੈਂ? ਇਹ ਮੈਨੂੰ ਅੱਜ ਦਾ ਕੰਮ ਕਰਨਾ ਹੀ ਪੈਣਾ। ਮੈਂ ਵੇਖ ਆਵਾਂ ਪਹਿਲਾਂ ਕਰਦੀ ਕੀ ਹੈ। ਦੁਖੀ ਕਰ ਲਿਆ ਇਹਦਾ।
ਮੇਰੀ ਕੁੜੀ ਵੀ ਭੁੱਖੀ ਹੈ, ਉਹਨੂੰ ਦੁੱਧ ਦੱਧ ਦੇਣ ਵਾਲਾ ਨਿਆਣੀ ਨੂੰ। ਜੀ ਨਹੀਂ ਲੱਗਦਾ, ਡੈਡੀ ਵੀ ਇੱਥੇ ਮਿਲਿਆ ਨਹੀਂ, ਕੀ ਆਉਣ ਹੋਇਆ ਮੇਰਾ। ਹੁਣ ਮੈਂ ਕਰਦੀ ਹਾਂ, ਕੋਈ ਨਿਆਣੀ ਭੁੱਖੀ ਆ, ਹੁਣ ਕੰਮ ਤੇ ਹੋ ਗਿਆ ਵਾ, ਘੜੀ ਨੂੰ ਕੰਮ ਕਰਨਾ ਵਾ। ਮੈਂ ਕਰਦੀ ਆ ਫਿਰ ਨਾ ਕੰਮ ਕੋਈ ਕਰਾਂ। ਕੁੜੀ ਵੀ ਭੁੱਖੀ ਲੰਮੇ ਪਈ ਆ। ਮੇਰੀ ਮੰਮੀ ਮੇਰੀ ਤਾਂ ਹੈਗੀ ਪਈ ਏਸੀ ਵਾਲੀ ਅੰਦਰ ਹੀ, ਥਾਂ ਠੰਡਾ ਹੀ ਆ। ਦੁੱਧ ਦੁੱਧ ਨੂੰ ਵਾਲਾ ਦਵਾਤਾ ਵਾ, ਹੁਣ ਰੋਟੀਆਂ ਵੀ ਪਕਾਵਾਂ, ਕੋਈ ਕੰਮ ਨਹੀਂ ਕਰਦੀ। ਪ੍ਰੀਤ ਨੂੰ ਵੀ ਮੰਮੀ ਕਈ ਨਹੀਂ ਆਂਦੀ ਵੀ ਕੋਈ ਕੰਮ ਕਰ, ਵੀ ਕੋਈ ਕੰਮ ਕਰ ਲੈ। ਅਜੇ ਪੈਸੇ ਪਤਾ ਨਹੀਂ ਦੇਣੇ ਆ ਕਿ ਨਹੀਂ, ਪ੍ਰੀਤ ਨੇ ਮੰਮੀ ਨਾਲ ਗੱਲ ਕੀਤੀ ਆ ਕਿ ਨਹੀਂ। ਪਰ ਮੰਮੀ ਨੇ ਕਿੱਥੇ ਦੇਣੇ, ਪ੍ਰੀਤ ਦੇ ਵੀ ਹੈਗੇ ਹੀ ਕੋਲ, ਪ੍ਰੀਤ ਦੇ ਵੀ ਜਾਣਗੇ ਨਹੀਂ ਪੈਸੇ, ਪ੍ਰੀਤ ਨੇ ਨਹੀਂ ਦਿੱਤੇ। ਫਿਰ ਵੀ ਨਹੀਂ ਤੇ ਭਾਬੀ ਨੂੰ ਪੁੱਛ ਆਉਂਗੀ ਜਾਂ ਮੈਂ ਨਾ ਕੁੜੀ ਨੂੰ ਦੁੱਧ ਦੇ ਕੇ ਆਵਾਂ। ਪੁੱਛਦੀ ਆ ਮੰਮੀ।
ਹਾਂ ਹਾਂ।
ਇਹ ਕੀ ਕਰਨ ਦੇ?
ਕੁਛ ਨਹੀਂ, ਮੈਂ ਕੁੜੀ ਦੇ ਸਿਰ ਤੇ ਮੈਂ ਤਾਂ ਸਰਾਣਾ ਦਿੰਨੀ ਚੱਜ ਨਾਲ, ਨਿਆਣੀ ਪੈ ਜਾਊਗੀ, ਠੀਕ ਨਹੀਂ ਨਾ ਹੈਗੀ ਤਾਂ ਕਰਕੇ। ਕੁਛ ਨਹੀਂ, ਕੁਛ ਨਹੀਂ ਕਰਨ ਦਈ, ਕੁਛ ਨਹੀਂ ਮੈਂ ਕਰਨ ਦਈ।
ਨਹੀਂ, ਤੁਸੀਂ ਕਰਨ ਤੇ ਲੱਗੇ ਹੋ ਕੋ ਮੰਮੀ?
ਕੀ ਕਰਨ ਲੱਗੀ ਮੈਂ? ਕੁਛ ਨਹੀਂ ਕਰਨ ਲੱਗੀ।
ਮੈਨੂੰ ਕਿਉਂ ਲੱਗਾ ਕਿ ਮੰਮੀ ਇਹਦੇ ਤੇ ਸਰਾਣਾ ਰੱਖ ਕੇ ਸਾਗੁਨ ਕਰਨ ਲੱਗੀ? ਕਰ ਤੇ ਮੰਮੀ ਕੁਛ ਲੱਗੀ ਸੀਗੀ ਏਦਾਂ ਹੀ। ਮੰਮੀ ਇੰਨਾ ਕਰ ਜੂਗੀ, ਮੈਂ ਇਹ ਨਹੀਂ ਕਦੇ ਸੋਚਿਆ ਸੀ। ਉਹ ਇਹ ਤੇ ਮੰਮੀ ਬਹੁਤ ਜ਼ਿਆਦਾ ਗਲਤ ਕਰਨ ਲੱਗੀ। ਜੇ ਮੈਂ ਨਾ ਆਉਂਦੀ, ਮੈਂ ਉਹ ਕਰਦੀ ਹਾਂ, ਮੈਂ ਨਾ ਚਲੇ ਜਾਣਾ, ਅੱਜ ਨਹੀਂ ਮੈਂ ਰਹਿਣਾ। ਇਹ ਤਾਂ ਬਹੁਤ ਡਰ ਵਾ ਵੱਡਾ ਮੰਮੀ ਦਾ, ਮੈਂ ਨਹੀਂ ਸੋਚਿਆ।
ਨੀ ਕੀ ਕਰਨ ਦਈ? ਇੱਕ ਭਾਂਡੇ ਥੱਲੇ ਸੁੱਟ ਦਿੱਤੇ ਈ। ਕੁਛ ਨਹੀਂ ਮੈਂ ਕਰਨ ਦਈ, ਤੈਨੂੰ ਕੀ ਵਹਿਮ ਪੈ ਗਿਆ ਵਾ?
ਹੋਰ ਨਹੀਂ ਮੰਮੀ, ਮੈਨੂੰ ਕੋਈ ਵਹਿਮ। ਮੈਂ ਮੰਮੀ ਨਾ ਅੱਜ ਚੱਲ ਜਾਣਾ ਮੈਂ ਆਪਣੇ ਪਿੰਡ ਨੂੰ।
ਐਡੀ ਛੇਤੀ ਕੀ ਹੋ ਗਿਆ ਤੂੰ ਚੱਲ ਜਾਣਾ? ਗੱਲ ਕੀ ਹੋਈ ਹੁਣ?
ਕੋਈ ਗੱਲ ਨਹੀਂ, ਮੈਨੂੰ ਕਿਆ ਲੱਗਾ ਮੰਮੀ, ਤੁਸੀਂ ਮੈਨੂੰ ਸੱਚੀ ਸੱਚੀ ਦੱਸਿਓ, ਮੈਨੂੰ ਐ ਲੱਗਾ ਵੀ ਤੁਸੀਂ ਸਰਾਣਾ ਰੱਖ ਕੇ ਤੇ ਦੋਰੀ ਦਾ ਸਾਹ ਗੁੰਮ ਕਰ ਲਿਆ। ਮੰਮੀ, ਮੈਨੂੰ ਐ ਲੱਗਾ ਵੀ ਤੁਸੀਂ ਜਿਵੇਂ ਨਾ ਸਰਾਣਾ ਦੇ ਕੇ ਮੇਰੀ ਕੁੜੀ ਨੂੰ ਮਾਰਨ ਲੱਗੇ, ਮੈਂ ਇੰਨਾ ਸੋਚਿਆ ਨਹੀਂ।
ਹਾਂ ਨੀ ਤੇਰਾ ਬਹਿ ਜੇ ਬੇੜਾ ਇਹੋ ਜੀ ਦਾ ਹੈ। ਤੂੰ ਮੇਰੇ ਵਾਸਤੇ ਬਾਰੇ ਕੀ ਸੋਚਦੀ ਹੈ? ਨਾਲੇ ਮੇਰੇ ਘਰ ਰਹਿੰਦੀ, ਨਾਲੇ ਮੁਫਤ ਦੀਆਂ ਤੂੰ ਰੋਟੀਆਂ ਤੋੜਦੀ, ਨਾਲੇ ਵੰਨ ਸਵੰਨਾ ਇਹਨੂੰ ਖਵਾਉਣੀ, ਤੇ ਤੂੰ ਮੇਰੇ ਤੇ ਝੂਠਾ ਹੀ ਇਲਜ਼ਾਮ ਲਾਈ ਜਾਨੀ। ਨੀ ਤੇਰਾ ਬਹਿ ਜੇ ਬੇੜਾ ਇਹੋ ਜੀ ਦਾ ਹੈ।
ਨਹੀਂ ਮੰਮੀ, ਮੈਂ ਤੁਹਾਡੇ ਕੋਲ ਪੈਸੇ ਨਹੀਂ ਮੰਗਦੀ, ਤੁਹਾਨੂੰ ਇਹ ਲੱਗਾ ਹੋਊਗਾ ਵੀ ਮੈਂ ਤਾਂ।
ਆ ਵੇ, ਮੈਂ ਫਿਰ ਵੀ ਤੇਰੇ ਵਾਸਤੇ ਆਵੇ ਪੈਸੇ ਲਿਆਈ, ਮੈਂ ਕਿਹਾ ਹੁਣ ਦੇ ਦਿੰਨੀ ਤੇ ਜਾ ਕੇ ਦਵਾਈ ਲੈ ਆਊਗੀ। ਤੂੰ ਮੇਰੇ ਬਾਰੇ ਕੀ ਸੋਚਣ ਡਈ? ਹਾਂ ਨੀ ਮੈਂ ਤਾਂ ਕਦੀ ਵੀ ਨਾ ਤੈਨੂੰ ਪੈਸੇ ਦਵਾਂ ਹੁਣ ਹੈ। ਐਡੀ ਸੋਚ ਮਾੜੀ ਤੇਰੀ ਮੇਰੇ ਵਾਸਤੇ।
ਮੰਮੀ, ਫਿਰ ਤੁਸੀਂ ਸਰਾਣੇ ਨਾਲ ਉੱਥੇ ਕੀ ਕਰਨ ਲੱਗੇ? ਮੈਨੂੰ ਐ ਲੱਗਾ।
ਮੈਂ ਤਾਂ ਕੁੜੀ ਦੇ ਸਿਰ ਥੱਲੇ ਦੇਣ ਲੱਗੀ ਹਾਂ, ਮੈਂ ਕਿਹਾ ਕੁੜੀ ਚੱਜ ਨਾਲ ਪੈ ਜੂਗੀ, ਠੀਕ ਨਹੀਂ ਹੈਗੀ, ਸੌਂ ਜੂ, ਮਰ ਜਾਊਗੀ ਤੇ ਕੰਮ ਕਰ ਲੇਗੀ ਕੋਈ ਚੌਕੇ ਦਾ। ਚੀ ਚੀ ਤੇ ਕਰਦੀ ਰਹਿੰਦੀ ਆ ਉਹ, ਨਾ ਤੈਨੂੰ ਕੰਮ ਕਰਨ ਦਿੰਦੀ ਨਾ ਕੁਛ, ਤੇ ਤੂੰ ਹੋਰ ਹੀ ਮਤਲਬ ਕੱਢ ਲਿਆ। ਹਾਏ ਵੇ ਰੱਬਾ, ਵੇ ਰੱਬਾ, ਮੈਂ ਕੀ ਕਰਾਂ? ਵੇਖੋ ਇੰਨਾ ਮੈਂ ਕਰਦੀ ਆ।
ਨਹੀਂ ਮੰਮੀ, ਮੈਨੂੰ ਫਿਰ ਮੈਨੂੰ ਐ ਹੀ ਲੱਗਾ, ਮੈਨੂੰ ਨਹੀਂ ਪਤਾ ਵੀ ਤੁਸੀਂ ਮੈਨੂੰ ਪੈਸੇ ਦੇਣੇ ਇਲਾਜ ਵਾਸਤੇ।
ਆਵੇ ਭੈਣਾ, ਆਵੇ ਤੇਰੇ ਅੱਗੇ ਹੱਥ ਜੁੜੇ, ਜਾ ਤੂੰ ਆਪਣੇ ਘਰ ਜਾ। ਕੱਲ ਨੂੰ ਕੁਛ ਵੀ ਤੇਰੀ ਕੁੜੀ ਨੂੰ ਹੈਗਾ, ਤੂੰ ਤੇ ਮੇਰਾ ਹੀ ਨਾਂ ਲਾਉਣਾ ਵਾ। ਜਾ, ਚੱਲ ਜਾ।
ਨਹੀਂ ਚੱਲ ਮੰਮੀ, ਮੇਰੇ ਤੋਂ ਨਾ ਗਲਤੀ ਹੋ ਗਈ, ਮੈਨੂੰ ਇਹ ਨਹੀਂ, ਮੈਨੂੰ ਨਹੀਂ ਪਤਾ ਵੀ ਤੁਸੀਂ ਤੁਸੀਂ ਮੇਰੀ ਕੁੜੀ ਨੂੰ ਕਿਉਂ ਮਾਰਨੀ ਜੇ ਤੁਸੀਂ ਮੈਨੂੰ ਪੈਸੇ ਦੇ।
ਨਹੀਂ ਨਹੀਂ, ਕੋਈ ਗਲਤੀ ਨਹੀਂ ਹੋ ਗਈ, ਮੈਂ ਕਦੀ ਵੀ ਨਹੀਂ ਮੰਨਣਾ। ਹਾਂ ਨੀ ਵੇ ਰੱਬਾ, ਵੇ ਰੱਬ ਮੈਨੂੰ ਕਿੱਥੇ ਢੋਈ ਦਊ ਦਊਗਾ ਹੈ।
ਮੈਂ ਹੀ ਗਲਤ ਸੋਚ।
ਮੈਂ ਕੁੜੀ ਮਾਰ ਕੇ ਵੇਖੋ, ਨਾਲੇ ਮੈਂ ਪੈਸੇ ਲਿਆਈ ਦਵਾਈ ਬੂਟੀ ਜੋਗੇ, ਨਾਲੇ ਮੇਰੇ ਏਡਾ ਇਲਜ਼ਾਮ ਲਾ ਦਿੱਤਾ।
ਤੇ ਮੰਮੀ ਨਹੀਂ, ਮੈਨੂੰ ਨਾ ਮੈਂ ਨਾ ਗਲਤ ਕਹਿ ਤਾ ਮੈਨੂੰ।
ਹਾਂ ਨਾ ਪਰੇ ਹੋ ਜਾ, ਮੈਨੂੰ ਨਾ ਹੱਥ ਲਾ, ਪਰੇ ਹੋ ਜਾ।
ਨਹੀਂ ਮੰਮੀ, ਮੈਨੂੰ ਨਾ।
ਕੋਈ ਤੇਰੀ ਮੈਂ ਮੰਮੀ ਮੰਮੀ ਨਹੀਂ, ਮਤਰੇਆਪਨ ਵਿਖਾਤਾ ਹੀ ਨਾ। ਓਦਾਂ ਤੂੰ ਆਨੀ ਮੰਮੀ ਮੈਂ ਤੇਰਾ ਬੜਾ ਕਰਦੀ ਆ, ਪ੍ਰੀਤ ਨੂੰ ਆਨੀ ਮੈਂ ਤੈਨੂੰ ਭੈਣ ਸਮਝਿਆ, ਵਿਖਾਤਾ ਹੀ ਨਾ ਮਤਰੇਆਪਨ।
ਨਹੀਂ ਮੰਮੀ, ਮੈਨੂੰ ਐਵੇਂ ਲੱਗਾ, ਮੈਂ ਤੁਹਾਨੂੰ ਕਿਉਂ ਝੂਠ ਬੋਲਣਾ, ਮੈਨੂੰ ਲੱਗਾ ਕਿ
ਚੱਲ ਜਾ ਮੇਰੇ ਕੋਲ, ਉੱਠ ਕੇ ਚੱਲ ਜਾ, ਤੈਨੂੰ ਮੈਂ ਦੱਸਾਂ, ਜਾ ਚਲੀ ਜਾ। ਹੁਣ ਕੋਈ ਪੈਸਾ ਨਹੀਂ ਜੁੜਨਾ ਤੈਨੂੰ। ਆਵੇ ਮੈਂ ਤੇਰੇ ਜੋਗੇ ਪੈਸੇ ਕੱਢੇ ਹਜ਼ਾਰ ਰੁਪਏ, ਹੁਣ ਨਹੀਂ ਜੁੜਨਾ।
ਮੈਨੂੰ ਨਾ ਦੇ ਦਿਓ, ਮੈਂ ਨਾ ਇਲਾਜ ਕਰਾ ਲਾਂ ਡਾਕਟਰ ਕੋਲੋਂ, ਬੋਤਲ ਟੈਸਟ ਕਰਵਾ ਲਾਂ।
ਮੈਂ ਹੁਣ ਨਾ ਹੁਣ ਨਹੀਂ ਮੈਂ ਦੇਣਾ, ਚਲੀ ਜਾ ਬਸ ਮੇਰੇ ਕੋਲ ਹੁਣ ਕੋਈ।
ਨਹੀਂ ਮੰਮੀ, ਤੁਸੀਂ ਐਂ ਕਰੋ, ਵੇਖ ਲਓ, ਮੈਨੂੰ ਦੇ ਦਿਓ ਪੈਸੇ, ਮੈਂ ਟੈਸਟ ਕਰਵਾ ਲਾਂ, ਤੁਸੀਂ ਮੈਨੂੰ ਪੈਸੇ ਦੇ ਦਿਓ।
ਆਵੇ ਮੈਂ ਤੇਰੇ ਅੱਗੇ ਹੱਥ ਜੋੜੇ।
ਮੇਰੇ ਤੋਂ ਗਲਤੀ, ਮੈਂ ਨਾ ਤੁਹਾਡੇ ਕੋਲ ਮਾਫੀ ਮੰਗਦੀ, ਮੇਰੇ ਤੋਂ ਗਲਤ ਮੈਂ ਸੋਚ ਲਿਆ, ਮੈਨੂੰ ਦੇ ਦਿਓ।
ਨਾ ਨਾ ਨਾ, ਹਾਏ ਨੀ ਤੂੰ ਕਿੱਦਾਂ ਸੋਚ ਲਿਆ ਨੀ ਮੈਂ ਨਿਆਣੀ ਮਾਰਨੀ ਹੈ? ਐਡੀ ਮੈਂ ਮਾੜੀ ਹੈ ਨੀ, ਐਡਾ ਮਾੜਾ ਮੇਰਾ ਦਿਲ ਵੀ ਮੈਂ ਕੁੜੀ ਮਾਰ ਦੇਣੀ।
ਮੈਨੂੰ ਆਪ ਨੂੰ ਮੈਨੂੰ ਆਪ ਮੈਨੂੰ ਨਹੀਂ ਪਤਾ ਮੇਰੇ ਦਿਮਾਗ ਨੂੰ ਕੀ ਹੋ ਗਿਆ, ਮੈਨੂੰ ਟੈਨਸ਼ਨ ਦੇ ਨਾਲ ਹੀ ਐ ਝੋਲੇ ਪਈ ਜਾਂਦੇ ਆ।
ਹਾਂ ਵੇ ਰੱਬਾ, ਹੈਂ ਬ੍ਰੈਡ ਤੂੰ ਉਹਨੂੰ ਖਵਾ, ਕੇਲੇ ਤੂੰ ਉਹਨੂੰ ਖਵਾ, ਦੁੱਧ ਮੈਂ ਕਿਲੋ ਤੇਰਾ ਗੁਆਂਢੀਆਂ ਘਰੋਂ ਲਵਾਇਆ ਤੇਰੀ ਕੁੜੀ ਵਾਸਤੇ ਹੈ।
ਤੁਸੀਂ ਨਾ ਮੈਨੂੰ
ਮੈਨੂੰ ਕੀ ਲੋੜ ਸੀ ਉਹਦੇ? ਮੇਰੀ ਤਾਂ ਵੱਡੀ ਦੋਹਤੀ ਤੇ ਦੁੱਧ ਪੀਂਦੀ ਨਹੀਂ ਹੈ।
ਮੰਮੀ ਤੇ ਐ ਕਰੋ, ਮੈਨੂੰ ਨਾ ਪੈਸੇ ਦੇ।
ਨਾ ਹੁਣ ਨਹੀਂ ਮੈਂ ਦੇਣਾ ਪੰਮੋ, ਤੂੰ ਚਲੀ ਜਾ ਮੇਰੇ ਕੋਲ। ਮੈਂ ਅੱਜ ਤੂੰ ਨਾ ਬਸ
ਮੈਂ ਮੰਨਦੀ ਮੇਰੀ ਗਲਤੀ ਮੇਰੇ ਤੋਂ ਹੋ ਗਈ, ਮੈਂ ਗਲਤ ਸੋਚ ਲਿਆ।
ਨਹੀਂ ਨਹੀਂ, ਹੁਣ ਚੱਲ ਜਾ ਬਸ, ਖਤਮ ਹੋ ਗਈ ਕਹਾਣੀ। ਤੂੰ ਮਤਰੇਆਪਨ ਵਿਖਾਤਾ, ਤੂੰ ਸਵਾਹ ਮੇਰਾ ਕਰਦੀ, ਅੱਜ ਤੂੰ ਸੱਚ ਅਸਲੀਅਤ ਵਿਖਾਤੀ ਵੀ ਤੂੰ ਮਤਰੇਈ ਤੇ ਮਤਰੇਈ ਰਹਿ।
ਨਹੀਂ ਮੰਮੀ, ਮੈਂ ਤਾਂ ਤੁਹਾਨੂੰ ਕਦੀ ਸਮਝਿਆ ਨਹੀਂ ਤੁਸੀਂ ਮੇਰੀ ਮਤਰੇਈ ਮਾਂ। ਮੈਂ ਤੁਹਾਨੂੰ ਮਾਮਾ ਨੂੰ ਪਿਆਰ ਕੀਤਾ, ਪਰ ਮੈਨੂੰ ਅੱਜ ਪਤਾ ਨਹੀਂ ਕਿਉਂ ਟੈਨਸ਼ਨ ਦੇ ਨਾਲ ਹੀ ਦਿਮਾਗ ਘੁੰਮੀ ਜਾਂਦਾ, ਮੈਨੂੰ ਐਂ ਹੀ ਲੱਗਾ ਕਿ ਮੈਂ ਤੁਹਾਨੂੰ ਸੱਚ ਦੱਸਦਾ ਤੇ ਮੈਨੂੰ ਗਲਤ ਲੱਗਾ ਕਿ ਮੈਂ ਮੈਨੂੰ ਨਹੀਂ ਪਤਾ ਕਿ ਤੁਸੀਂ ਮੇਰੇ ਵਾਸਤੇ ਪੈਸੇ ਲੈ ਕੇ ਆਏ।
ਮੈਂ ਮੈਂ ਸੋਚਿਆ, ਮੈਂ ਕਿਹਾ ਇਹਨੂੰ ਸਮਾ ਦੇਣੀ ਚੱਜ ਨਾਲ ਸਰਾਣਾ ਦੇ ਕੇ ਚੌਂਕੇ ਦਾ ਕੰਮ ਕਰ ਲੂ, ਚੀਂ ਚੀਂ ਕਰਦੀ ਰਹਿੰਦੀ, ਤੇਰੇ ਚੌਂਕੇ ਦਾ ਕੰਮ ਨਹੀਂ ਹੁੰਦਾ। ਨੀ ਤੂੰ ਤੇ ਮਤਲਬ ਹੀ ਪੁੱਠਾ ਕੱਢ ਲਿਆ, ਨੀ ਤੂੰ ਤੇ ਮੇਰੇ ਤੇ ਲਾ ਇਲਜ਼ਾਮ ਦਿੱਤੇ ਹੈ। ਬਹਿ ਜੇ ਤੇਰਾ ਬੇੜਾ, ਫੜ ਮੇਰੇ ਕੋਲ ਨਾ ਆਵੀਂ ਹੁਣ।
ਨਹੀਂ ਮੰਮੀ, ਮੈਂ ਪੈਸੇ ਮੰਮੀ ਨੂੰ ਦੇ ਦੇ। ਹਾਏ, ਮੈਂ ਕਿੱਦਾਂ ਗਲਤ ਸੋਚ ਲਿਆ, ਮੰਮੀ ਤੇ ਮੇਰੇ ਵਾਸਤੇ ਪੈਸੇ ਦੇ ਗਈ ਕਿ ਮੇਰੀ ਕੁੜੀ ਨੂੰ ਏਦਾਂ ਮਾਰਨਾ ਸੀ, ਏਦਾਂ ਉਹਨੇ ਕਰਨਾ ਤੇ ਫਿਰ ਮੇਰੇ ਪੈਸੇ ਕਾਹਤੋਂ ਪੈਸੇ ਤੇ ਹੱਥ 'ਚ ਫੜੇ ਆ। ਪਰ ਵਾਕਈ ਮੰਮੀ ਨਾ ਸਿਰ ਥੱਲੇ ਸਰਾਣਾ ਹੀ ਦੇਣ ਲੱਗੀ। ਮੈਂ ਕਿੱਥੋਂ ਪੁੱਠੀ ਦਿਮਾਗ ਨਾਲ ਪੁੱਠਾ ਸੋਚ ਲਿਆ। ਦਿਮਾਗ ਵੀ ਨਾ ਇੱਕ ਤੇ ਕੁੜੀ ਦੇ ਚੱਕਰਾਂ 'ਚ ਘੁੰਮਿਆ ਫਿਰਦਾ ਵਾ ਵੀ ਇਹਦਾ ਕਿੱਦਾਂ ਇਲਾਜ ਕਰਾਵਾਂ, ਇਹਦਾ ਕਿੱਦਾਂ ਕਰਾਂ। ਇਹ ਟੈਨਸ਼ਨ ਦੇ ਮਾਰੇ ਮੇਰਾ ਦਿਮਾਗ ਪੁੱਠਾ ਚੱਲਣ ਲੱਗ ਪਿਆ। ਕੁਛ ਨਹੀਂ ਆ ਰੱਬਾ, ਕਿਉਂ ਮੈਂ ਏਡਾ ਮਾੜਾ, ਦਾ ਦਿਲ ਕਿੰਨਾ ਦੁਖਿਆ ਮੰਮੀ ਦਾ, ਮੈਂ ਏਡੀ ਵੱਡੀ ਗੱਲ ਕਿਵੇਂ ਕਹਿ ਤੀ। ਹਾਏ, ਮੈਂ ਤੇ ਚੁੱਪ ਵੀ ਨਹੀਂ ਰਿਹਾ ਗਿਆ। ਹਮ, ਬਸ ਤੇਰੇ ਹੀ ਸਾਰੇ ਨੇ, ਕੀ ਕਰਾਂ ਹੈ ਤੇ ਤੇਰੀ ਟੈਨਸ਼ਨ ਦੇ ਨਾਲ ਮੇਰਾ ਦਿਮਾਗ ਘੁੰਮਿਆ। ਅੱਜ ਮੈਂ ਮੰਮੀ ਨੂੰ ਕਿੰਨਾ ਗਲਤ ਬੋਲਤਾ ਵਾ। ਉਹਨੇ ਤੇ ਵਿਚਾਰੀ ਨੇ ਪੈਸੇ ਵੀ ਲੈ ਦੇ ਤੇ ਮੈਨੂੰ, ਤੇ ਮੈਂ ਥੋੜੇ ਜਿਹੇ ਉਹਨੂੰ ਪੁੱਛ ਲੂੰਗੀ ਪ੍ਰੀਤ ਦੇ ਕਹਿਣ ਤੇ ਮੰਮੀ।
ਉੱਠ ਪਾ, ਉੱਠ ਪਾ, ਕੰਮ ਕਰ ਲੈ। ਮੇਰੇ ਭਰੇ ਘਰ 'ਚ ਬਲੱਛਣ ਨਾ ਕਰ ਥੱਲੇ ਬਹਿ ਕੇ। ਬਥੇਰਾ ਕਲਕਾ ਤੂੰ ਮੈਨੂੰ ਅੱਜ ਲਾ ਦਿੱਤਾ ਵਾ।
ਆ ਮੰਮੀ, ਮੈਂ ਥੋੜੀ
ਦੱਸਦੀ ਮੈਂ ਤੇਰੇ ਪਿਓ ਨੂੰ ਅੱਜ ਫੋਨ ਕਰਕੇ, ਸਾਰੀਆਂ ਦੱਸੂ ਮੈਂ ਅੱਜ।
ਮੈਂ ਨਾ ਹੁਣੇ ਨਹੀਂ, ਮੈਂ ਨਾ ਡੈਡੀ ਨੂੰ ਨਾ ਦੱਸਿਓ।
ਮੈਂ ਸਭ ਦੱਸਣੀ ਆ। ਤੂੰ ਮੇਰਾ ਤੇ ਕਿਤੇ ਮਰਨ ਹੋ ਗਿਆ, ਏਡਾ ਵੱਡਾ ਤੂੰ ਮੇਰੇ ਤੇ ਇਲਜ਼ਾਮ ਲਾਤਾ।
ਮੇਰੇ ਤੋਂ ਨਾ ਗਲਤ ਫਹਿਮੀ ਹੋ ਗਈ, ਮੈਂ ਗਲਤ ਨਹੀਂ, ਮੈਂ ਮੇਰਾ ਗਲਤ ਸੋਚ ਬੈਠੀ, ਮੇਰਾ ਦਿਮਾਗ ਟੈਨਸ਼ਨ ਨਾਲ ਘੁੰਮਿਆ ਪਿਆ ਸੀ। ਮੈਂ ਸਾਰਾ ਕੰਮ ਕਰ ਦਿੰਦੀ
ਚਲੀ ਜਾ ਇੱਥੋਂ, ਮੇਰੇ ਕੋਲ ਗੁੱਤ ਪਟਾ ਕੇ ਮੈਂ ਅੰਦਰੋਂ ਬਾਹਰ ਕੱਢ ਦੇਣੀ। ਚੱਲ ਜਾ ਮੇਰੇ ਕੋਲ, ਆ ਚੋਕਰਾ ਲੈ ਜਾ ਆਪਣੀ ਛੋਕਰੀ ਦੀ।
ਤੇ ਮੈਂ ਸਾਰਾ ਕੰਮ ਹੁਣੇ ਮੈਂ ਕਰ ਦਿੰਦੀ ਹਾਂ। ਮੈਂ ਕਿਹਾ
ਮੇਰੇ ਕੋਲ ਅੱਖੀ ਮੇਰੇ ਲੈ ਕੇ ਨਾ ਮੇਰੇ ਕੋਲ ਆਵੀਂ। ਜੇ ਅੱਗੇ ਝੂਠ ਮਾਰਿਆ, ਮੈਂ ਸੱਚੀ ਮਾਰ ਦੇਣੀ ਜੇ ਮੇਰੇ ਕੋਲ ਲੈ ਆਈ ਤੇ।
ਨਹੀਂ।
ਤੇਰੀ ਆ ਗਈ ਹੈ। ਅੱਜ ਤੇ ਮੈਂ ਮਾਰ ਹੀ ਦੇਣੀ ਸੀ ਕੁੜੀ। ਇਹ ਵੀ ਕੁੜੀ ਦੇ ਦੁਆਲੇ ਹੀ ਰਹਿੰਦੀ, ਕੁੜੀ ਦੇ ਦੁਆਲੇ ਹੀ ਰਹਿੰਦੀ। ਅੱਜ ਮੈਂ ਕੁੜੀ ਦਾ ਕੰਡਾ ਕੱਢ ਹੀ ਦੇਣਾ, ਵੇਖੀ ਜਾਂਦੀ। ਪਰ ਉਹਨੂੰ ਸ਼ੱਕ ਹੋ ਗਿਆ। ਉਹ ਵੀ ਚਲਾਕ, ਮੈਂ ਵੀ ਬਥੇਰੀ ਹਾਂ। ਲੈ ਆਂਦੀ ਮੈਂ ਆਪਣੀ ਗੱਲਾਂ 'ਚ। ਜੇ ਤੇ ਦੋ ਦਿਨ ਹੋਰ ਇੱਥੇ ਰਹੀ, ਮੈਂ ਇਹ ਕੁੜੀ ਮਾਰ ਦੇਣੀ। ਮੈਂ ਨਹੀਂ ਛੱਡਣੀ। ਮੇਰੇ ਜੋਗਾ ਨਹੀਂ, ਮੇਰੇ ਕੋਲ ਹੀ ਕੱਲ੍ਹ ਨੂੰ ਇਹਦੇ ਜੋਗਾ ਦਾਜ ਜੋੜਿਆ ਜਾਂਦਾ। ਨਾਨਾ ਤੇ ਆਖੂਗਾ, ਚੱਲ ਭਰ ਕੇ ਟਰੱਕ ਲੈ ਜਾ, ਇਹਨੂੰ ਦੇ ਆ। ਮੈਂ ਕਿੱਥੋਂ ਦੇਣਾ? ਮੈਂ ਦੂਜੀ ਆਪਣੀ ਨੂੰ ਕੀ ਦੇਣਾ? ਇੱਥੇ ਕਰੂੰ ਕਿਤੇ। ਚੱਲ ਜਾ ਕੁੜੀਏ ਮੇਰੇ ਕੋਲੋਂ।
ਕੀ ਹੋ ਗਿਆ ਮੰਮੀ, ਕਿਉਂ ਧੋਖਾ ਮਾਰੀ ਜਾਂਦੇ ਕੁੜੀ ਨੂੰ? ਮੰਮੀ ਮੈਨੂੰ ਪੈਸੇ, ਮੰਮੀ ਜੀ ਦਿਓ ਨਾ ਪੈਸੇ, ਮੈਂ ਨਾ ਕੱਪੜੇ ਕੁਪੜੇ ਪਾ ਹੀ ਨਾ ਕੇ ਤੇ ਮੈਨੂੰ ਨਾ ਪੈਸੇ ਦੇ ਦਿਓ, ਮੈਂ ਸੂਟ ਲੈ ਆਵਾਂ ਨਾਲੇ ਹਸਰਤ ਦੇ ਨਾਲੇ ਆਪਣੇ।
ਕੋਈ ਨਹੀਂ ਪੁੱਤ, ਸੂਟ ਦੇ ਪੈਸੇ ਦੇ ਦੇਣੀ। ਕਿੰਨੇ ਚਾਹੀਦੇ ਤੈਨੂੰ ਦੇ ਦੇਣੀ।
ਤੁਹਾਨੂੰ ਪਤਾ ਮਹਿੰਗਾਈ ਬੜੀ ਹੈਗੀ, ਦੋ ਤਿੰਨ ਹਜ਼ਾਰ ਪੰਜ ਹਜ਼ਾਰ ਤੇ ਦੋਗੇ, ਨਾਲ ਉਹਨਾਂ ਦੇ ਵੀ ਲੈ ਕੇ ਜਾਊਂਗੀ, ਫਿਰ ਉਹਦੇ ਸਾਹ ਮੰਮੀ ਕੀ ਆਖਣਗੇ ਵੀ।
ਮੈਂ ਤੇਰੇ ਲਈ ਦਸ ਹਜ਼ਾਰ ਰੁਪਈਆ ਰੱਖਿਆ ਵਾ ਤੇ ਹਜੇ ਹੁਣ ਜੇ ਹਜ਼ਾਰ ਵਿੱਚੋਂ ਮੈਨੂੰ ਉਹਨੂੰ ਦੇਣਾ ਪਿਆ, ਹੁਣ ਰਹਿ ਗਏ ਨੌ, ਤੇ ਨੌ ਹਜ਼ਾਰ ਰੁਪਈਆ ਹੀ ਮੇਰੇ ਕੋਲ ਲੈ ਲਾ।
ਹਾਂ ਫਿਰ ਚਲ ਦੇ ਦੋ ਫਿਰ, ਮੈਂ ਨਾ ਲੇਟ ਹੁੰਦੀ, ਮੈਂ ਜਾਵਾਂ, ਮੈਂ ਨਹਾ ਕੇ ਤੇ ਆ ਗਈ। ਕੱਲੀ ਚੱਲ ਜਾਗੇ, ਨਾਲ ਜਾਓਗੇ?
ਉਹ ਕਿੱਥੇ ਹੈ?
ਉਹ ਤੇ ਰਸੋਈ 'ਚ ਕੰਮ ਕਰਦੇ।
ਜਾ, ਤੈਨੂੰ ਤੇਰਾ ਤੂੰ ਬਹਿ ਜਾ। ਇੱਥੇ ਬੈਠੀ ਰਹੀਂ, ਲੈ ਕੇ ਆਉਂਦੀ ਹਾਂ।
ਰੱਖ ਲਾ। ਮੇਰੀ ਸੁਣ ਗੱਲ, ਮੈਂ ਨਹੀਂ ਜਾਂਦੀ ਤੇਰੇ ਨਾਲ। ਜਿੱਦਣ ਤੂੰ ਜਾਣਾ ਨਾ ਆਪਣੇ ਘਰ, ਉਦਣ ਆਪ ਚੱਲਦੀ ਬਣਾ ਕੇ ਲੈ ਜੀ।
ਨਹੀਂ ਮੰਮੀ, ਉਹ ਤਾਂ ਟਾਈਮ ਨਹੀਂ ਹੋਣਾ, ਦੂਰ ਬੜੇ, ਤੁਹਾਨੂੰ ਪਤਾ ਫਿਰ ਰਾਹ 'ਚ ਗਰਮੀ ਬੜੀ ਹੈ ਤੇ ਕੁੜੀ ਤੇ ਸਕੂਲ ਲੱਗ ਜਾਣਾ, ਛੁੱਟੀ ਇੱਕੋ ਹੀ ਰਹਿ ਗਈ।
ਪਰ ਮੈਂ ਇਹਦੇ ਭਰੋਸੇ ਘਰ ਨਹੀਂ ਨਾ ਛੱਡ ਸਕਦੀ। ਇਹਦੇ ਉੱਤੇ ਮੈਨੂੰ ਮਾਸਾ ਜਿੰਨਾ ਇਹਨੇ ਵੇਖ ਮੇਰੇ ਤੇ ਕਿੱਡਾ ਇਲਜ਼ਾਮ ਲਾਇਆ।
ਤੁ ਤੁਸੀਂ ਚੱਲ ਲੈ।
ਮੈਂ ਤੇ ਇੱਥੇ ਕੁੜੀ ਲੰਮੇ ਪਈ, ਮੈਂ ਕਿਹਾ ਚੱਲ ਕੁੜੀ ਤੇ ਨਾ ਚੱਜ ਨਾਲ ਥੱਲੇ ਸਰਾਣਾ ਦੇ ਦਿੰਦੀ, ਕੁੜੀ ਕੰਮ ਨਹੀਂ ਕਰਨ ਦਿੰਦੀ। ਆਂਦੀ ਤੂੰ ਸਰਾਣਾ ਲੈ ਕੇ ਮੇਰੀ ਕੁੜੀ ਮਾਰਨ ਲੱਗੀ ਹੈ।
ਅੱਛਾ।
ਹੋਰ ਤੂੰ ਤੇ ਹਜ਼ਾਰ ਰੁਪਈਆ ਦਵਾਤਾ, ਮੈਂ ਤੇ ਦੇਣਾ ਨਹੀਂ। ਇੰਨੀ ਮੇਰੇ ਤੇ ਇਲਜ਼ਾਮ ਵੱਡਾ ਲਾਇਆ ਈ ਇਹਨੇ।
ਮੰਮੀ, ਮੈਨੂੰ ਕਹਿੰਦੇ ਸੀ ਮੈਨੂੰ ਲੈ ਕੇ ਤੇ ਮੈਂ ਕੀ ਕਰਦੀ ਫਿਰ, ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਵੀ ਕਹੇ।
ਕੀ ਕਰਦੀ ਤੇ ਤੈਨੂੰ ਨਹੀਂ ਹੁਣ ਆਉਂਦਾ ਵੀ ਮੇਰੀ ਮਾਂ ਤੇ ਏਡਾ ਵੱਡਾ ਇਲਜ਼ਾਮ ਲਾਇਆ ਹੈ, ਹੁਣ ਪੁੱਛ ਕੇ ਜਾ ਕੇ ਸਗਾਤ ਨੂੰ।
ਹੁਣ ਮੈਂ ਕੀ ਕਰਾਂ, ਤੁਹਾਨੂੰ ਪਤਾ ਮਤਰੇਈਆਂ ਮਤਰੇਈਆਂ ਰਹਿੰਦੀਆਂ, ਆਪਣੀਆਂ ਥੋੜੀ ਮਾਰੀਆਂ ਜਾਂਦੀਆਂ।
ਇਹਨੇ ਵਿਖਾਤਾ ਮਤਰੇਆਪਨ ਵੇਖਿਆ ਕਰਦੀ ਸੀ, ਮੈਂ ਬੜਾ ਕਰਦੀ ਤੁਹਾਡੇ ਨਾਲ, ਤੈਨੂੰ ਵੀ ਕਿੱਦਾਂ ਗੱਲਾਂ 'ਚ ਲਿਆਉਂਦੀ ਸੀ।
ਹਾਂ,
ਜੇ ਏਦਾਂ ਹੀ ਕਰਦੀ ਸੀ ਤੇ ਫਿਰ ਏਦਾਂ ਹੁਣ ਇਲਜ਼ਾਮ ਕਿਉਂ ਮੇਰੇ ਤੇ ਏਡਾ ਲਾਇਆ? ਆਵੇ ਫੇਰ ਛੋਕਰੀ ਇੱਥੇ ਆਈ ਫਿਰਦੀ।
ਮੈਂ ਨਾ ਸ਼ਾਮਾਂ ਨੂੰ ਆਣ ਕੇ ਪੁੱਛਦੀ ਇਹਨੂੰ ਕੀ ਗੱਲ ਹੈ, ਮੈਂ ਕੱਪੜੇ ਲੈ ਆ, ਕੁੜੀ ਨੂੰ ਲੈ ਜਾਂਦੀ ਨਾਲ ਹੀ ਹਸਰਤ ਨੂੰ।
ਜਾ ਮੇਰੀ ਧੀ ਤੂੰ ਕੱਪੜੇ ਬਣਾ ਲਿਆ ਜਾ। ਜਾ ਲੈ ਆ।
ਹਾਂ,
ਜੇ ਹੋਰ ਲੋੜ ਤੇ ਮੈਂ ਗੁਆਂਢੀਆਂ ਘਰੋਂ ਪੁੱਛ ਲਿਆਉਂਦੀ ਹਾਂ।
ਕੋਈ ਨਹੀਂ ਮੰਮੀ, ਰਹਿਣ ਦੋ, ਇੰਨੇ ਵਾਧੂ ਆ। ਜਿੱਦੇ ਮੈਂ ਜਾਣਾ ਉਦੋਂ ਮੈਨੂੰ ਫੇਰ ਦੇ ਦਿਓ ਨਾ।
ਫਿਰ ਐਂ ਕਰਨਾ, ਚੱਲ ਨੌ ਹਜ਼ਾਰ ਰੁਪਇਆ ਬਥੇਰਾ ਵਾ, ਰੱਖੜੀ ਆਈ, ਰੱਖੜੀ ਤੇ ਚੁੱਪ ਕਰਕੇ ਆ ਜੀ, ਸਾਰ ਦਿਹਾੜੀ ਆ ਜੀ ਭਾਵੇਂ, ਨਾਲੇ ਆਪਣੇ ਵੀਰ ਨੂੰ ਰੱਖੜੀ ਬੰਨ੍ਹ ਜੀ, ਨਾਲੇ ਜੋਬਨ ਇਹਨੂੰ ਇਹਨੂੰ ਅਜੇ ਮੈਂ ਕੱਢਦੀ ਕਿੱਦਾਂ ਇੱਥੋਂ ਹੁਣ।
ਹੂੰ। ਹਾਂ, ਠੀਕ, ਆਉਂਗੀ ਜ਼ਰੂਰ। ਹਾਂ, ਇਹਨਾਂ ਨੂੰ ਨਾ ਸੱਦਿਓ ਫਿਰ ਦੀਦੀ ਨੂੰ, ਜੇ ਇਹਨਾਂ ਨੂੰ ਬੁਲਾਉਣਾ ਫਿਰ ਨਹੀਂ ਮੈਂ ਆਉਣਾ। ਹਾਂ, ਫਿਰ ਮੈਂ ਆਉਂਦੀ ਹਾਂ।
ਚੰਗਾ ਜਾ ਜਾਇਆ।
ਮੇਰੇ ਉਹਨੇ ਰੋਟੀ ਰਾਟੀ।
ਹਰਸ਼ ਨੂੰ ਲੈ ਕੇ ਚੱਲੀ ਆ?
ਹਾਂਜੀ ਹਾਂਜੀ, ਨਾਲ ਲੈ ਕੇ ਚੱਲੀ।
ਲੈ ਲੈਣ ਪਾ ਕੇ ਲੀੜੇ, ਵੇਖਣੀ ਕਿੱਦਾਂ ਦੇ ਆਉਂਦੇ।
ਹਾਂ ਹਾਂਜੀ, ਨਾਲ ਲੈ ਜਾਂਦੀ, ਨਾਲ ਅਜੀਬ ਨਹੀਂ ਲਾਉਣਾ ਉਹਨੇ ਘਰੇ ਇਕੱਲੀ ਨੇ।
ਛੇਤੀ ਆ ਵੀ ਪੁੱਤ, ਹਨੇਰਾ ਨਾ ਹੋ ਜੇ, ਸਮੇਂ ਬੜੇ ਮਾੜੇ।
ਨਹੀਂ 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 ਨਹੀਂ, ਮੈਂ ਆ ਜਾਣਾ, ਮੈਂ ਛੇਤੀ ਆ ਜਾਣਾ।
ਆ ਵਾਲੀਆਂ ਬੁਲੀਆਂ ਲਾ ਜਾ, ਬਾਜ਼ਾਰ ਨਾ ਪਾ ਜੀ, ਲੋਕੀ ਤਾਂ ਹੱਥਾਂ ਤੇ ਹੱਥ ਮਾਰਦੇ ਫਿਰਦੇ ਈ।
ਕੋਈ ਨਹੀਂ ਮੰਮੀ, ਮੈਂ ਫੇਸ ਕਵਰ ਕਰ ਲੈਣਾ, ਨਹੀਂ ਪਤਾ ਲੱਗਦਾ ਫਿਰ।
ਚੱਲ ਠੀਕ ਹੈ, ਮਰਜ਼ੀ ਵੇਖ ਲਾ ਆਪਣੀ, ਜਾਂ ਬਣਾ ਲੈ।
ਹੂੰ,
ਜੇ ਤੈਨੂੰ ਪੁੱਛੂਗੀ ਨਾ ਕਿੱਥੇ ਚੱਲੀ ਆ, ਤੂੰ ਆਖੀ ਮੈਂ ਇੱਥੇ ਹੀ ਆ, ਉਹਨੂੰ ਨਾ ਦੱਸੀ, ਸਾਰੀ ਹੀਰ ਗਾਥਾ ਸੁਣਾਉਣ ਡੈ ਪੈਂਦੀ ਹੋਵੇ ਮੈਂ ਚੱਲੀ ਆ।
ਠੀਕ ਆ, ਠੀਕ ਆ।
ਹਾਂ, ਜਾ ਬਣਾ ਲੈ ਲੀੜੇ।
ਮੈਂ ਪੁੱਛਣਾ ਨਾ ਮੈਨੂੰ ਰਸੋਈ ਚ ਆਉਂਦੀ ਦੀਦੀ ਕੀ ਕਰਦੇ ਭਲਾ ਇਹ? ਕੀ ਕਰਨ ਦੇ ਦੀਦੀ?
ਉਹ ਨਹੀਂ ਪ੍ਰੀਤ, ਮੈਂ ਸਬਜ਼ੀ ਚ ਕੜਛੀ ਮਾਰਦੀ ਹਾਂ, ਸਬਜ਼ੀ ਬਣਾਈ।
ਤੇ ਮੈਂ ਕੀ ਸੁਣ ਕੇ ਆਈ?
ਕੀ ਸੁਣ ਕੇ ਆਈ ਤੂੰ?
ਕੀ ਕਿਹਾ ਤੁਸੀਂ ਮੰਮੀ ਨੂੰ?
ਆਈ ਨਹੀਂ ਪ੍ਰੀਤ, ਅੱਛਾ ਮੰਮੀ ਨੇ ਤੁਹਾਨੂੰ ਦੱਸਿਆ ਵਾ? ਮੈਂ ਨਾ ਮੇਰੇ ਤੋਂ ਗਲਤੀ ਹੋ ਗਈ ਆ, ਮੈਂ ਮੰਨਦੀ।
ਗਲਤੀ ਇਹ ਕੋਈ ਗਲਤੀ ਹੈ ਦੀਦੀ? ਨਿੱਕੀ ਜਿਹੀ ਗਲਤੀ ਹੋਈ ਮੈਂ ਤੁਹਾਨੂੰ ਮਾਫ ਕਰਦੀ ਹਾਂ। ਮੇਰਾ ਤੇ ਜੀ ਕਰਦਾ ਵੱਟ ਕੇ ਚਪੇੜ ਮਾਰਾਂ ਤੁਹਾਡੇ ਮੂੰਹ ਤੇ।
ਨਹੀਂ ਪ੍ਰੀਤ, ਤੂੰ ਏਦਾਂ ਨਾ ਕਰ, ਮੈਂ ਤੈਨੂੰ ਦੱਸਦੀ ਸਾਰੀ ਗੱਲ।
ਮੈਨੂੰ ਬਹੁਤੀਆਂ ਸਫਾਈਆਂ ਨਾ ਦਿਓ ਤੇ ਨਾ ਮੈਂ ਲੈਣੀਆਂ, ਠੀਕ ਹੈ ਨਾ?
ਨਹੀਂ ਪ੍ਰੀਤ, ਸਫਾਈਆਂ ਵਾਲੀ ਗੱਲ ਨੀ, ਤੂੰ ਮੇਰੀ ਗੱਲ ਤੇ ਸੁਣ।
ਤੁਸੀਂ ਸੋਚ ਵੀ ਕਿੱਦਾਂ ਲਿਆ ਕਿ ਮੇਰੀ ਮੰਮੀ ਇਦਾਂ ਕਰ ਸਕਦੀ ਤੁਹਾਡੀ ਕੁੜੀ ਨਾਲ?
ਮੈਂ ਤੇ ਆਪਣੀ ਕਮੀ ਪਤਾ ਨਹੀਂ।
ਤੁਸੀਂ ਚੱਲ ਕਿਉਂ ਨਹੀਂ ਜਾਂਦੇ?
ਮੈਂ ਚਲੇ ਜਾਣਾ ਪ੍ਰੀਤ, ਮੈਨੂੰ ਨਾ ਮੰਮੀ ਨੇ ਹਜ਼ਾਰ ਰੁਪਈਆ ਦੇਤਾ, ਮੈਂ ਤਾਂ ਸਗੋਂ ਐਵੇਂ ਗਲਤ ਸੋਚ ਲਿਆ, ਮੰਮੀ ਨੇ ਮੇਰੇ ਵਾਸਤੇ ਪੈਸੇ ਫੜੀ ਬੈਠੇ ਵੀ ਪਤਾ ਨਹੀਂ।
ਦਵਾਈ ਕਿਤੇ ਮੈਂ ਦਵਾਈ ਨਾ, ਨਾਲੇ ਤਾਂ ਮੈਂ ਗੱਲਾਂ ਕਰਾਉਂਦੀ, ਨਾਲੇ ਤੁਹਾਨੂੰ ਮੈਂ ਪੈਸੇ ਦਵਾਏ, ਤੇ ਉੱਤੋਂ ਤੁਸੀਂ ਇਲਜ਼ਾਮ ਲਾਉਂਦੇ ਮੰਮੀ ਤੇ ਵੀ ਮੰਮੀ ਮੇਰੀ ਕੁੜੀ ਨੂੰ ਮਾਰਦੇ ਲੱਗੀ।
ਮੈਂ ਤਾਂ ਮੈਂ ਨਾ ਇਹ ਨਹੀਂ ਕਹਿਣਾ ਸੀ, ਮੇਰੇ ਤੋਂ ਮੈਨੂੰ ਪਤਾ ਵਾ ਗਲਤ ਹੋ ਗਿਆ, ਮੈਂ ਗਲਤ ਦਿਮਾਗ ਨਾਲ ਸੋਚ ਲਿਆ। ਮੈਂ ਨਾ ਗਰਮੀ ਦੇ ਨਾਲ ਇੱਕ ਕੁੜੀ ਦੀ ਟੈਨਸ਼ਨ ਸੀ ਕਿ ਪੈਸਿਆਂ ਦੀ, ਤੇ ਉਹਦੇ ਨਾਲ ਦਿਮਾਗ ਘੁੰਮਦਾ ਰਿਹਾ, ਮੇਰੇ ਦਿਮਾਗ 'ਚ ਐਵੇਂ ਹੀ ਆਇਆ।
ਹਾਂ, ਅੱਛਾ।
ਮੈਨੂੰ ਜਦੋਂ ਮੰਮੀ ਨੂੰ ਵੇਖਣ ਨੂੰ ਲੱਗਾ, ਉਹ ਕਿਤੇ ਮੰਮੀ ਸਰਾਣਾ ਦੇਣ ਲੱਗੇ ਸਿੱਟ ਤੇ ਮੈਨੂੰ।
ਮੈਨੂੰ ਬਹੁਤੀ ਸਫਾਈਆਂ ਨਾ ਦਿਓ, ਮੇਰਾ ਜੀ ਤੁਹਾਡਾ ਗਾਲ ਹੀ ਘੋਟਦਾ ਹੈ, ਨਾਲੇ ਤਾਂ ਮੇਰਾ ਹੱਥ ਮਾਰੀ ਬੈਠੇ ਹੋ।
ਤੇ ਉਤੋਂ ਸਫਾਈਆਂ ਦੇਣ ਲੱਗ ਪਈ ਤੇ ਨਾਲੇ ਤਾਂ ਮੈਂ ਤੈਨੂੰ ਪੈਸੇ ਦਵਾਏ ਤੇ ਨਾਲੇ ਤੁਸੀਂ ਏਡਾ ਵੱਡਾ ਇਲਜ਼ਾਮ ਲਾ ਦਿੱਤਾ ਵੀ ਮੰਮੀ ਮੇਰੀ ਕੁੜੀ ਨੂੰ ਮਾਰਦੇ ਲੱਗੀ।
ਨਹੀਂ ਪ੍ਰੀਤ, ਮੈਂ ਨਹੀਂ ਪ੍ਰੀਤ, ਮੈਂ ਪਹਿਲਾਂ ਗਲਤੀ ਹੋ ਗਈ ਮੈਨੂੰ।
ਹੁਣ ਤੁਸੀਂ ਆਹ ਗੱਲ ਡੈਡੀ ਤੱਕ ਚੱਲ ਗਈ ਨਾ, ਫਿਰ ਵੇਖਿਓ।
ਨਹੀਂ, ਮੈਂ ਕਿਸੇ ਨੂੰ ਨਹੀਂ ਦੱਸਦੀ, ਮੈਂ ਪਹਿਲਾਂ ਵੀ ਦੱਸਿਆ ਮੈਂ।
ਨਾਲੇ ਤਾਂ ਇੱਥੇ ਛੁੱਟੀਆਂ ਕੱਟਣ ਆ ਜਾਂਦੇ, ਹੱਥ ਮਾਰਨ ਆ ਜਾਂਦੇ ਤੇ ਨਾਲੇ ਉਤੋਂ ਵੰਨ ਸਵੰਨੀਆਂ ਗੱਲਾਂ ਬਣਾਉਂਦੇ ਤੁਸੀਂ। ਉਤੋਂ ਰੋਂਦੇ ਐਕਟਿੰਗ ਜੀ ਕਰਨ ਲੱਗ ਪਈ ਜਿੱਦਾਂ ਉਹਦਾ ਹੰਝੂ ਵੀ ਤੁਹਾਡੇ ਉੱਤੇ ਬੈਠੇ ਰਹਿੰਦੇ।
ਨਹੀਂ ਪ੍ਰੀਤ,
ਆ ਫੜ ਲੈ, ਸਾਂਭ ਲੈ ਆਪਣੀ ਕੁੜੀ ਜੀ, ਨਹੀਂ ਚੁੱਕਣੀ ਚੱਕਣੀ, ਚੱਲ ਨੀ ਆ ਲੈ ਜੀ ਮੰਗ।
ਨਹੀਂ। ਹਾਂਜੀ।
ਨਾਲੇ ਤਾਂ ਕੁੜੀ ਚੁੱਕੀ ਦੀ, ਨਾਲੇ ਗੱਲਾਂ ਕਰਾਈ ਦੀਆਂ ਤੇਰੇ ਕੋਲ ਵੰਨ ਸਵੰਨੀਆਂ।
ਮੈਂ ਨਾ ਮੰਮੀ ਗਲਤ ਸੋਚ ਬੈਠੀ, ਮੈਨੂੰ ਕੀ ਪਤਾ ਸੀਗਾ। ਮੈਂ ਹਾਏ ਰੱਬਾ, ਮੈਂ ਆਹ ਕੀ ਕਰ ਬੈਠੀ। ਜਿਹੜਾ ਮਾੜਾ ਮੋਟਾ ਕਰਦੇ ਸੀ ਮੰਮੀ ਨੇ ਤੇ ਫਿਰ ਵੀ ਪੈਸੇ ਦੇ ਦੇ। ਮੈਂ ਕਿਹੜੀ ਮਾੜੀ ਕਿਸਮਤ ਨੂੰ ਪੁੱਠੀ, ਮੈਨੂੰ ਕੀ ਪਤਾ ਸੀ ਮੈਂ ਮਾੜੀ ਕਿਸਮਤ ਪੁੱਠਾ ਪੁੱਠੀਆਂ ਪੁੱਠੀਆਂ ਸੋਚਾਂ ਦਿਮਾਗ 'ਚ ਆਉਣ ਲੱਗ ਪਈਆਂ। ਜਿਹੜੀ ਮੈਂ ਮਾੜਾ ਮੋਟਾ ਇੱਥੇ ਆਉਂਦੀ ਹਾਂ, ਹੁਣ ਤੇ ਵੀ ਮੇਰੇ ਵੈਰ ਹੋ ਗਿਆ। ਪ੍ਰੀਤ ਨੇ ਮੇਰੀ ਫਿਰ ਵੀ ਸੁਣ ਲਈ, ਹੁਣ ਪ੍ਰੀਤ ਵੀ ਮੇਰੇ ਵੈਰ ਪੈ ਗਈ ਆ। ਮੇਰਾ ਹੀ ਦਿਮਾਗ ਪੁੱਠਾ ਚੱਲਦਾ, ਮੈਂ ਇਹਨਾਂ ਨੂੰ ਕੀ ਕਹਾਂ ਹੈਂ। ਚਲ ਕਰਦੀ ਤੇ ਹੈਗੀ, ਫਿਰ ਵੀ ਚੱਲ ਸੋਚ ਤੇ ਲਿਆ, ਪੈਸੇ ਦੇ ਦਿੱਤੇ, ਮੈਂ ਕਿੱਥੋਂ ਲਿਆਉਣਾ ਹਜ਼ਾਰ ਰੁਪਈਆ? ਚਲ ਕੋਈ ਨਹੀਂ, ਮੈਂ ਮੰਮੀ ਨੂੰ ਮਨਾਉਂਗੀ ਫੇਰ। ਆਇਆ ਕਹਿੰਦੀ ਮੇਰੇ ਦਿਵਾਲੀ ਹੋ ਗਈ, ਚਲੇ ਜਾ ਤੂੰ, ਕੋਈ ਨਹੀਂ, ਮੈਂ ਨਾ ਮਨਾ ਮਨੂ ਕੇ ਜਾਊਂਗੀ। ਡੈਡੀ ਦਾ ਤੇ ਹੁਣ ਪਤਾ ਨਹੀਂ ਕਦੋਂ ਆਉਣਾ। ਚੱਲ ਪੁੱਤ, ਤੈਨੂੰ ਅੰਦਰ ਪੱਖੇ ਥੱਲੇ ਭਾਵਾਂ। ਕੁੜੀ ਤੇ ਅੱਗੇ ਨਾਲੋਂ ਥੋੜਾ ਨਾ ਮੁੜਦੀ ਆਉਂਦੀ ਆ, ਠੀਕ ਵਾ। ਟੈਸਟ ਕਰਵਾ ਲਈ, ਪੈਸੇ ਤਾਂ ਮਿਲੇ ਹੀ ਆ। ਬਾਅਦ ਵਿੱਚ
ਲੱਤਾਂ ਹੀ ਪੀੜ ਹੋਣ ਡੈ ਪਈਆਂ ਕਿਤੇ। ਡੰਗਰਾਂ ਦਾ ਵੀ ਕੰਮ ਕਿਹੜਾ ਸੌਖਾ ਹੁੰਦਾ। ਐਂ ਕਰਦੀ ਆ, ਇਹਨੂੰ ਹਵੇਲੀ ਲੈ ਕੇ ਜਾਂਦੀ ਆ, ਉੱਥੇ ਗੋਹਾ ਗੋਹਾ ਇਕੱਠਾ ਕਰਨ ਵਾਲਾ ਹੈਗਾ ਵਾ। ਮੈਂ ਗੋਹਾ ਇਕੱਠਾ ਕਰਾਉਣੀ ਇਹਦੇ ਕੋਲ। ਚੌਂਕੇ ਦਾ ਇਹਨੇ ਕੰਮ ਕਰ ਹੀ ਲਿਆ, ਇਹਨੇ ਟਾਈਮ ਨਾਲ ਲੰਮੇ ਪੈ ਕੇ ਕੀ ਕਰਨਾ ਵਾ? ਹੁਣ ਦੀ ਸੁੱਤੀ ਤੇ ਕਿੱਥੇ ਦਿਨ ਚੜ੍ਹਨਾ ਵਾ ਹੁਣ ਦੀ ਸੁੱਤੀ ਦਾ ਇਹਦਾ। ਇਹਨੂੰ ਮੈਂ ਉੱਥੇ ਲੈ ਕੇ ਜਾਂਦੀ ਹਵੇਲੀ, ਇਹਦੇ ਕੋਲ ਗੋਹਾ ਕੂੜਾ ਕਰਾਉਣੀ। ਇਹ ਤੇ ਹੁਣੇ ਪਈ ਤੇ ਕਿੱਥੇ ਜਾ ਕੇ ਦਿਨ ਚੜ੍ਹਿਆ। ਇਹਨੂੰ ਮੈਂ ਵਿਹਲੀ ਬਾਉਣੀ, ਵਿਹਲੀ ਜਾ ਕੇ ਕੀ ਕਰਨ ਡਈ। ਤੇ ਮੈਂ ਇਹਨਾਂ ਡੰਗਰਾਂ 'ਚ ਲੈ ਕੇ ਜਾਂਦੀ, ਹਵੇਲੀ ਕੰਮ ਕਰੂਗੀ ਕੋਈ। ਨੀ ਕੁੜੀਏ, ਕੀ ਕਰਨ ਡਈ ਆ? ਤੇ ਨੂੰ ਹਾਲ ਥੱਲੇ ਬੈਠੀ ਆ ਤੇ ਕਾਲ ਸੰਧਿਆ ਦੇ ਵੇਲੇ ਉੱਠ ਵੀ।
ਉਹ ਨਹੀਂ ਮੰਮੀ, ਮੈਂ ਕੰਮ ਕਰ ਕੇ ਜਿੱਦਾਂ ਥੱਕ ਗਈ, ਮੈਂ ਚੱਲ ਇੱਥੇ ਬਹਿ ਜਾਂਦੀ ਹਾਂ।
ਨੀ ਭੈਣਾ, ਮੈਂ ਤੈਨੂੰ ਕਿੰਨੀ ਵਾਰੀ ਆਖਿਆ ਲੈ ਰਸਤਾ ਟਾਈਮ ਸੁੱਖੀ ਸਾਂਦੀ ਥੱਲੇ ਨਾ ਮੇਰੇ ਘਰ ਇਸ ਵੇਲੇ ਵਿਆਹ ਕਰ। ਲੱਛਣ ਬੁਰੇ ਕਰਨੋਂ ਨਹੀਂ ਹਟਦੀ ਤੂੰ।
ਮੰਮੀ, ਮੈਂ ਤਾਂ ਹੀ ਥੱਕ ਗਈ ਹਾਂ, ਮੈਂ ਨਾ ਠੀਕ ਨਹੀਂ, ਮੇਰੀ ਲੱਤਾਂ ਜਿਹੀ ਬੜੀਆਂ ਦੁਖਣ ਲੱਗ ਪਈਆਂ। ਮੈਂ ਨਹੀਂ, ਮੈਂ ਘੜੀ।
ਸੂਲ ਹੋਇਆ ਤੇਰੀਆਂ ਲੱਤਾਂ ਨੂੰ। ਇੱਧਰ ਆ, ਹਵੇਲੀ ਚੱਲ ਕੇ ਕੰਮ ਕਰਕੇ ਕਿ ਥੋੜਾ ਜਿਹਾ ਆ ਜਾ।
ਮੰਮੀ, ਮੈਂ ਥੱਕ ਗਈ, ਮੈਂ ਥੋੜਾ ਲੰਮੇ ਨਾ ਪੈ ਜਾ ਥੋੜਾ ਟਾਈਮ।
ਕਿਤੇ ਨੀ ਤੂੰ ਥੱਕ ਗਈ, ਇੱਧਰ ਆ, ਹਵੇਲੀ ਕੰਮ ਕਰਕੇ ਆਈ ਚੱਲ। ਥੱਕ ਗਈ ਤੂੰ ਜਿਹੜੀ।
ਬੂਹਾ ਬੰਦ ਕਰ ਲਓ ਮੰਮੀ, ਬਿੱਲੀ ਨਾ ਵੜ ਜੇ ਬਸ ਫਿਰ।
ਮੈਂ ਪਾਉਂਦੀ ਟਾਈਮ ਨਾਲ ਜਿਹੜਾ ਪਾਉਂ ਵੇਚੀ ਮੈਂ ਟਾਈਮ ਨਾਲ ਮੰਡੀ ਜਾਣਾ। ਚੱਲ ਚੱਲ ਤੂੰ ਖਲੋ ਜਾਂਦੀ ਬਸ ਤੁਰਦੀ ਮੈਂ ਕਿਤੇ ਟ੍ਰੇਨ ਤੁਰਦੀ ਆ ਕਰ।
ਉਹ ਨਹੀਂ, ਤੈਨੂੰ ਤੇ ਤੂੰ ਤਾਂ ਡੰਗਰਾਂ ਦਾ ਮਾੜਾ ਮੋਟਾ ਕਰ ਦਿਆ ਕਰ। ਹੁਣ ਦੀ ਸੁੱਤੀ ਤੇ ਕਿੱਥੇ ਜਾ ਕੇ ਦਿਨ ਚੜਨਾ।
ਮੰਮੀ, ਤੈਨੂੰ ਪਤਾ ਤਾਂ ਹੈਗਾ ਵਾ, ਹੁਣ ਜੇ ਕੁੜੀ ਰੋਣ ਲੱਗ ਪਈ ਫੇਰ ਚੰਗਾ। ਮੰਮੀ, ਪ੍ਰੀਤ ਕਿੱਥੇ ਗਈ ਸੀਗੀ?
ਤੇਰੇ ਕੋਲ ਸਾਈਨ ਕਰਾ ਕੇ ਨਵਰੀਤ ਜਾਇਆ ਕਰੇ, ਕਿੱਥੇ ਗਈ?
ਮੈਂ ਤੇ ਓਦਾਂ ਪੁੱਛਿਆ ਵੈਸੇ।
ਕਿਤੇ ਨਹੀਂ ਗਈ। ਆ ਜਾ ਤੂੰ, ਮੇਰੀ ਕੁੜੀ 'ਚ ਧਿਆਨ ਨਾ ਰੱਖਿਆ ਕਰ ਥੋੜੀ। ਚੱਲ ਆ ਡੰਗਰਾਂ ਦਾ ਕੰਮ ਕਰ ਲਿਆ ਕਰ, ਆ ਪੱਠੇ ਕੁਤਰਨ ਵਾਲੇ ਪਏ, ਇਹ ਹੀ ਬੰਦਾ ਕਤਰਾ ਲੈਂਦਾ ਨਾਲ ਹੈ।
ਤੇ ਮੰਮੀ, ਮੇਰੀ ਕੁੜੀ ਰੋਊਗੀ।
ਮੇਰੀ ਸੁਣ ਗੱਲ, ਆ ਹੁਣ ਤੇ ਚਲੋ ਰਹਿ ਰਾਸ ਦਾ ਟਾਈਮ ਹੋਇਆ, ਇਸ ਲਿਆਂ ਦੇ ਮਾਂਜਾ ਨਹੀਂ ਮਾਰੀਦਾ। ਸਵੇਰੇ ਸਾਰੀ ਹਵੇਲੀ ਹੁੰਜਣੀ, ਚੌਂਕੇ ਤੇ ਪਹਿਲਾਂ ਰੋਟੀ ਪਾਣੀ ਕਰਨਾ, ਫਿਰ ਸਾਰੀ ਹਵੇਲੀ ਹੁੰਜਣੀ। ਸੁਣ ਗਿਆ?
ਠੀਕ ਆ ਮੈਂ ਨਾ।
ਆ ਚੱਲ ਆ ਫੜ ਕਹੀ ਤੇ
ਤੇ ਮੈਂ ਤਾਂ ਸਵੇਰੇ ਟੈਸਟ ਕਰਾਉਣ ਜਾਣੇ ਸੀ ਮੰਮੀ, ਜਿਹੜੇ ਤੂੰ ਪੈਸੇ ਦਿੱਤੇ।
ਚੱਲ ਜੀ ਕਿਤੇ ਟੈਸਟ ਭੱਜ ਨਹੀਂ ਚੱਲੇ, ਕੰਮ ਕਰ ਕਰਕੇ ਚੱਲ ਜੀ, ਬਥੇਰਾ ਦਿਨ ਪਿਆ ਵਾ। ਚੱਲ ਆ ਕੋ ਕਹੀ ਫੜ ਤੇ ਗੋਹਾ ਕਰ ਸਾਈਡ ਤੇ।
ਤੇ ਤੁਸੀਂ ਐਂ ਕਰਦੇ ਵੀ ਮੈਂ ਕੰਮ ਕਰ ਲੈਂਦੀ ਆ, ਤੁਸੀਂ ਨਾ ਘਰੇ ਚੱਲ ਜਾਂਦੇ
ਕੀ ਕਰਨ ਨੂੰ ਘਰੇ ਚੱਲ ਜਾ ਮੈਂ?
ਤੇ ਆਪਨ ਨਾਲ ਉੱਠ ਕੇ ਰੋਵੇ ਬਾਅਦ ਚ।
ਕਿਤੇ ਨਹੀਂ ਰੋਂਦੀ ਕੁੜੀ ਤੇਰੀ। ਚੱਲ ਉਹਨੂੰ ਫੋਨ ਦਿੱਤਾ ਵੇਖਣ ਦਈ। ਇੱਥੇ ਤੈਨੂੰ ਮੈਂ ਛੱਡ ਦਿਆਂ, ਤੂੰ ਇੱਥੇ ਬਹਿ ਕੇ ਫੇਰ ਉੱਤੇ ਕੰਧ ਨਾਲ ਲਾ ਕੇ ਬੈਠੀ ਹੋਵੇਂ ਕਿਤੇ। ਛੇਤੀ ਕਰ, ਛੇਤੀ
ਮੈਂ ਉਹ ਪਾਸੇ ਕਰ ਦੇਣੀ, ਸਵੇਰੇ ਚੁੱਕ ਲੂੰਗੀ। ਹੁਣ ਤੂੰ
ਕਰ, ਕੁਛ ਕਰੇਂਗੀ ਵੀ।
ਹੁਣ ਪਾਸੇ ਕਰ ਦੇਣੀ।
ਹਵੇਲੀ ਦਾ ਵੀ ਕੰਮ ਕਰਾਇਆ ਕਰ ਥੋੜਾ ਬਹੁਤਾ। ਹੁਣ ਇਹਨਾਂ ਤੂੰ ਜਾਣੀ ਮੈਂ ਬਸ ਏਸੀ ਵਾਲੇ ਅੰਦਰ ਵੜ ਕੇ ਤੇ ਸੌਂ ਜਾ। ਉਦੋਂ ਦਾ ਕੁੜੀ ਨੇ ਚੜੇਲ ਜੀ ਨੇ ਕਹਿ ਕੇ ਮੈਨੂੰ ਤੇ ਤੈਨੂੰ ਅੰਦਰ ਪਵਾ ਲਿਆ ਵਾ। ਮੈਂ ਤਾਂ ਕਦੇ ਵੀ ਨਹੀਂ ਸੀ ਪੈਣ ਦੇਣਾ। ਉਹ ਜਿਹੜੀ ਤੈਨੂੰ ਮੈਂ ਹੁਣ ਮਹਾ ਜੇ ਉਹਦਾ ਵੀ ਹਮਦਰਦ ਬਣਦੀ ਤੇਰੀ। ਵੇਖ ਜਿਵੇਂ ਹੱਥਾਂ 'ਚ ਜਾਨ ਨਹੀਂ ਹੁੰਦੀ, ਵੇਖ ਸਬਜ਼ੀ ਬਣਾਉਂਦੀ ਉਹ ਵੀ ਨਹੀਂ ਕਿਸੇ ਕੰਮ ਦੀ, ਤੇ ਗੋਹਾ ਵੀ ਨੀ ਚੱਜ ਨਾਲ ਇਕੱਠਾ ਹੁੰਦਾ।
ਮੰਮੀ, ਪਹਿਲਾਂ ਕੌਣ ਕਰਦਾ ਸੀ ਕੰਮ ਫਿਰ ਗੋਹੇ ਦਾ?
ਆਪ ਹੀ ਮੈਂ ਕਰਦੀ, ਹੋਰ ਕੌਣ ਕਰਦਾ? ਹੋਰ ਇੱਥੇ ਤੇਰਾ ਪਿਓ ਬੰਦਾ ਰੱਖ ਕੇ ਗੇਟ ਦੇ ਕੇ ਗਿਆ ਮੈਨੂੰ ਬਾਹਰ ਜਦੋਂ ਗਿਆ ਸੀ। ਮੈਂ ਤੇ ਨਹੀਂ, ਦੋ ਬਾਲਟੇ ਗਏ ਆ, ਬਾਲਟੇ ਚ ਪਾ ਦੇ ਗੋਹਾ, ਦੋ ਕੀ ਆ।
ਤੁਸੀਂ ਐਂ ਕਰੋ, ਮੈਂ ਨਾ ਕਰਕੇ ਆ ਜਾਨੀ, ਨਾਲੇ ਤੇ ਤੁਸੀਂ ਕੁੜੀ ਦਾ ਧਿਆਨ ਰੱਖੋ, ਮੈਂ ਸਾਰਾ ਕਰ ਆਉਂਦੀ ਆ। ਤੇ ਨਾਲੇ ਨਾ
ਤੂੰ ਮੇਰੇ ਕੋਲੋਂ ਐਵੇਂ ਗੁੱਤ ਜੀ ਨਾ ਆਪਣੀ ਪਕੜਾ ਪਟਾ ਲਈ, ਕੁੜੀ ਕੁੜੀ ਲਾਈ ਆ। ਫੜ, ਦੋ ਹੈਗੇ ਕੋਲ ਪਾ ਦੇ ਇੱਥੇ ਤੇ ਸੁੱਟ ਦੇ ਬਾਹਰ, ਮੁੜ ਕੇ ਸਵੇਰੇ ਫੇਰ ਜਮਾ ਹੋ ਜਾਣਾ ਜ਼ਿਆਦਾ। ਫੜ ਪਾ ਦੇ।
ਮੈਂ ਤੁਸੀਂ ਜਾ ਕੇ ਨਾਲੇ
ਆ ਹੱਥਾਂ ਨਾਲ ਨਾ ਪਾ, ਰੋਟੀ ਖਾਣੀ ਮੁੜ ਕੇ ਸਮੈਲ ਆਊਗੀ, ਕਹੀ ਨਾ ਪਾ। ਲਾ ਪੈਰ ਅੱਗੇ, ਪੈਰ ਲਾ ਅੱਗੇ। ਤੇ ਤੈਨੂੰ ਗੋਹਾ ਸੁੱਟਣਾ ਵੀ ਨਹੀਂ ਆਉਂਦਾ, ਪਤਾ ਨਹੀਂ ਕਿੱਥੇ ਤੈਨੂੰ ਤੇਰੀ ਮਾਂ ਨੇ ਤੈਨੂੰ ਪਾਲਤਾ ਸੀ।
ਉਹ ਤਾਂ ਮੰਮੀ ਮੈਨੂੰ ਜੰਮਦੀ ਸੁੱਟ ਗਈ ਸੀ, ਪਾਲਿਆ ਤੇ ਮੈਨੂੰ ਤੁਸੀਂ ਆ।
ਨੀ ਭੈਣਾ, ਕੰਮ ਕਰ ਲਾ, ਜਵਾਬ ਉੱਤੇ ਹੀ ਧਰੇ ਹੁੰਦੇ ਆ। ਚੱਲ ਚੱਲ, ਛੇਤੀ ਕਰ।
ਤੁਸੀਂ ਐਂ ਕਰਦੇ ਵੀ ਰੋਟੀਆਂ ਪਕਾ ਲਈ ਤੇ ਪ੍ਰੀਤ ਵੀ ਨਹੀਂ ਇੱਥੇ, ਮੈਂ ਨਾ ਕਰਕੇ ਆਉਣੀ ਆ। ਗਰਮੀ ਬੜੀ, ਮੇਰੇ ਆਪ ਅੱਜ ਜੀ ਨੂੰ ਕੁਝ ਹੁੰਦਾ, ਲੱਤਾਂ ਦੁਖਦੀ।
ਪਹਿਲਾਂ ਦੱਸ, ਮੈਂ ਤੇਰੀ ਮਾਂ ਕਿ ਤੂੰ ਮੇਰੀ ਮਾਂ ਵਾ? ਹੈ ਮੈਨੂੰ ਆਰਡਰ ਮਾਰ ਮਾਰ ਤੂੰ ਕੰਮ ਦੱਸਦੀ, ਤੂੰ ਹੀ ਸਾਰਾ ਕਰਨਾ ਵਾ।
ਪਰ ਤੂੰ ਮੰਮੀ ਮੇਰੇ 'ਚ ਵੀ ਜਾਨ ਵਾ, ਮੈਂ ਵੀ ਹੁਣ ਅਸਕਰ ਕਦੋਂ ਦੀ ਸਵੇਰ ਦੀ ਲੱਗੀ ਆ ਤੇ ਕੜੀ।
ਇਲਜ਼ਾਮ ਲਾਉਣ ਲੱਗੀ ਨੀ ਤੇ ਤੈਨੂੰ ਸ਼ਰਮ ਨਾ ਆਈ? ਉਦੋਂ ਤਾਂ ਤੂੰ ਚੰਗੀ ਭਲੀ ਮੇਰੇ ਤੇ ਇਲਜ਼ਾਮ ਲਾ ਦਿੱਤਾ, ਮੇਰੀ ਕੁੜੀ ਨੂੰ ਮਾਰ ਦੇਣ ਲੱਗੀ ਆ। ਹੁਣ ਤੈਨੂੰ ਮੈਂ ਬੜਾ ਤੇਰੇ ਤੇ ਜਾਨ ਜੂਨ ਦੱਸਦੀ। ਮੇਰੇ ਦਾੜ ਦਿਲ ਆ ਨਾ ਦਿਲ, ਇੱਥੇ ਗੱਲ ਖੜਕਦੀ ਇੱਥੇ, ਇਹ ਨੀ ਭੁੱਲਣੀ ਮੈਨੂੰ।
ਮੈਂ ਮੰਮੀ ਮੰਨਦੀ ਮੇਰੇ ਤੋਂ ਗਲਤੀ ਹੋ ਗਈ ਆ।
ਚੱਲ ਚੱਲ, ਆ ਵੀ ਪਾ, ਫੇਰ ਗੱਲਾਂ ਕਰਦੇ।
ਹਾਂ ਸੂਟ
ਪਾਲਾ ਕਿਤੇ ਨੀ ਚੱਲੇ, ਕੋਈ ਪਾ, ਵਾਰੀ ਵਾਰੀ ਗੇੜਾ ਹੀ ਮਾਰਦੀ ਰਹਿਣਾ ਤੂੰ। ਛੇਤੀ ਕਰ ਛੇਤੀ, ਮੁੜ ਕੇ ਰੋਟੀਆਂ ਵੀ ਲਾਉਣੀਆਂ ਘਰੇ ਜਾ ਕੇ। ਕੁੜੀ ਵਿਚਾਰੀ ਉਹਨੇ ਆਉਣ ਵਾਲੀ ਸ਼ਹਿਰੋਂ ਤੇ ਉਹਨੂੰ ਭੁੱਖ ਲੱਗੀ ਹੋਣੀ, ਉਹਨੇ ਆਂਦੀ ਮੰਮੀ ਆਉਂਦਿਆਂ ਨੂੰ ਮੇਰੇ ਰੋਟੀ ਪਕਾ ਛੱਡੀ ਤੇ ਜੁੱਲੀ ਜੀ ਨੇ ਅਜੇ ਰੋਟੀਆਂ ਨੀ ਲਾਈਆਂ, ਤੁਰਦੀ ਰਾਤ ਹੋ ਗਈ।
ਉਹਦਾ ਕਿੰਨਾ ਫਿਕਰ ਆ, ਮੇਰਾ ਵੇਲਾ ਕੋਈ ਨਹੀਂ ਹੈਗਾ ਵੀ ਉਹਨੇ ਸ਼ਹਿਰੋਂ ਫਿਰ ਕੇ ਆਉਣਾ, ਤਾਂ ਵੀ ਉਹਨੇ ਨਿਆਣੀ ਆ ਇੱਥੋਂ ਆਂਦੇ ਵਾਕਈ ਮਾਂ ਹੀ ਸੋਚਦੀ।
ਕੀ ਬੜਬੜ ਕਰੀ ਜਾਨੀ ਆ? ਛੇਤੀ ਕਰ,
ਉਹ ਨੀ ਮੰਮੀ, ਮੈਂ ਛੇਤੀ ਕਰਨ ਦੀ
ਛੇਤੀ ਕਰ, ਛੇਤੀ ਰੱਖ। ਰਾਤ ਨੂੰ ਕੋਈ ਬੰਦਾ ਬੰਦਾ ਹਵੇਲੀ ਉਹ ਕਹੀ ਤਾਂ ਹੋਰ ਕੋਈ ਪੈਰ ਚ ਮਰਵਾਉਂਦਾ।
ਇੱਥੇ ਰਹਿਣ ਦਿੰਦੇ ਮੰਮੀ।
ਚੱਲ ਚੱਲ, ਬਾਲਟਾ ਚੁੱਕ ਸੁੱਟ ਕੇ ਛੇਤੀ, ਹਨੇਰਾ ਹੋ ਗਿਆ ਵਾ, ਰੋਟੀਆਂ ਅਜੇ ਲਾਉਣ ਵਾਲੀਆਂ। ਇੱਧਰ ਵੇ ਕਿੱਦਾਂ ਮੌਸਮ ਜਿਹਾ ਬਣਿਆ ਹਨੇਰੀ ਨੂਰੀ ਦਾ। ਛੇਤੀ ਚੱਲ, ਛੇਤੀ ਆਉਣਾ, ਉੱਥੇ ਜਾ ਕੇ ਨਾ ਰੂੜੀ ਤੇ ਹੀ ਬਹਿ ਜੀ। ਜਾਂਦੀ ਵੇ ਕੰਮ ਕਰਨ ਲੱਗਿਆ ਤਾਂ ਬਿਮਾਰੀ ਪੈ ਜਾਂਦੀ ਹੈ। ਬੜਾ ਕਰੀ ਜਾਂਦੀ, ਮੈਨੂੰ ਤੇ ਇਹ ਹੁੰਦਾ ਜਿੱਦਣ ਚੱਲ ਗਈ ਉਦਣ ਕਿੱਦਾਂ ਹੋਊ। ਹੁਣ ਤੇ ਮੈਂ ਸਾਰਾ ਦੱਸ ਦੁੱਸ ਕੇ ਇਹਨੂੰ ਕਰਾ ਲੈਂਦੀ ਕੰਮ। ਆ ਬਾਲਟਾ ਤੇ ਆ ਬਾਲਟੀਆਂ ਚੁੱਕ ਕੇ ਸਾਈਡ ਤੇ ਰੱਖ ਤੇ ਚੱਲ ਚੱਲੀਏ ਘਰ, ਜਾ ਕੇ ਰੋਟੀਆਂ ਲਾਈਏ। ਚੱਕ
ਬਸ ਆਈ ਮੈਂ ਨਾ ਮਾੜੇ ਜਿਹੇ ਬਾਲਟਾ ਪੂਰਾ।
ਤੇ ਬਾਲਟੀਆਂ ਸਾਈਡ ਤੇ ਰੱਖ ਕੇ ਆਉਣੀਆਂ, ਮੈਂ ਚੱਲੀ ਹੂੰ।
ਚੰਗਾ ਤੁਸੀਂ ਜਾਓ, ਮੈਂ ਆਈ ਹਾਂ।
ਇੱਥੇ ਨਾ ਸੁੱਟ ਆਵੀਂ, ਰੋਟੀਆਂ ਲਾਉਣੀਆਂ ਆਣ ਕੇ।
ਨਹੀਂ ਨਹੀਂ, ਆਉਂਦੀ ਆਉਂਦੀ।
ਹਾਂ ਪੁੱਤ, ਘਰ ਚੱਲੀਏ, ਹਨੇਰਾ ਹੋ ਗਿਆ।
ਵੇਖ ਆਪਣੀ ਧੀ ਸ਼ਹਿਰ ਗਈ ਤਾਂ ਵੀ ਉਹਦਾ ਇੰਨਾ ਫਿਕਰ ਵਾ, ਤੇ ਮੈਂ ਮੇਰਾ ਸਾਰਾ ਕੰਮ ਵੀ ਕੀਤਾ, ਮੇਰਾ ਕੋਈ ਫਿਕਰ ਨਹੀਂ ਹੈਗਾ। ਚੱਲ ਇੱਕ ਗੱਲੋਂ ਤੇ ਚੰਗਾ ਹੀ ਆ ਫਿਰ। ਚੱਲ ਖਾ ਲਿਆ, ਹਜ਼ਾਰ ਰੁਪਈਆ ਦੇ ਦਿੱਤਾ, ਪ੍ਰੀਤ ਨੇ ਦਵਾ ਤਾ। ਚੱਲ ਮੇਰੇ 'ਚ ਵੀ ਕਸਰ ਜਾਣ ਹੀ ਆ ਥੋੜਾ ਬਹੁਤਾ, ਉਹਨੂੰ ਵੀ ਕਹਿ ਲੈ, ਫਿਰ ਕਿਹੜੀ ਗੱਲ ਵਾ। ਅੱਜ ਮੇਰੇ ਤੋਂ ਗੋਹਾ ਵੀ ਕਰਾ ਲਿਆ, ਅੱਗੇ ਪਿੱਛੇ ਸਾਰਾ ਆਪ ਕੰਮ ਕਰ ਡੈਡੀ ਹੁੰਦਾ ਫਿਰ ਇੰਨਾ ਕੰਮ ਨਹੀਂ ਸੀ ਮੈਨੂੰ ਕਰਦੇ। ਇੱਥੇ ਰੱਖ ਦੇ ਸਿੱਧੀ ਕਰਕੇ। ਬਹੁਤ ਗਰਮੀ ਵਿੱਚ ਤਾਂ ਗਰਮੀ ਬੜੀ, ਉੱਤੋਂ ਹਨੇਰਾ ਹੋ ਗਿਆ, ਮੰਮੀ ਨੇ ਵੀ ਨੀ ਵੇਖਿਆ ਹਨੇਰਾ ਹੋ ਗਿਆ ਵਾ। ਮੈਂ ਅੱਜ ਆਵਾਂ, ਕੁੜੀ ਰੋਣ ਡਈ ਹੋਣੀ ਆ।
ਹਾਏ, ਕਿੱਥੇ ਗਿਆ ਮੰਮੀ ਹੋਣੀ? ਬੜੀ ਗਰਮੀ ਹੈ ਤੇ ਮੈਨੂੰ ਹਨੇਰਾ ਹੀ ਹੋ ਗਿਆ। ਮੈਂ ਪਹਿਲਾਂ ਘੜੀ ਕੁ ਸਾਹ ਲਵਾਂ ਬਹਿ ਕੇ, ਫਿਰ ਹੀ ਮੰਮੀ ਕੱਪੜੇ ਵਿਖਾਉਣੀ। ਮੰਮੀ, ਪਾਣੀ ਲੈ ਕੇ ਆਓ ਮੇਰੇ ਲਈ, ਬਹੁਤ ਗਰਮੀ ਬਾਹਰ, ਠੰਡਾ ਪਾਣੀ ਲੈ ਕੇ ਆਇਓ। ਤਾਂ ਦੀਦੀ ਹੁੰਦੀ ਕਹਿੰਦੀ ਉਹ ਬੰਦੇ ਕਿੱਥੇ ਗਏ? ਅਸ਼ੂ ਪੁੱਤ, ਨਹਾਣਾ। ਬੜੀ ਗਰਮੀ ਬਾਹਰ, ਮੈਂ ਤੇ ਭੈਣੇ ਕੱਲੀ ਚੱਲ ਗਈ, ਸਗੋਂ ਗਲਤੀ ਕਰ ਲਈ। ਉਦੋਂ ਮੰਮੀ ਕਹਿਣ ਦਾ ਉਦੋਂ ਬਣਾ ਲੈਣੇ। ਹੁਣ ਮੈਂ ਕੱਪੜੇ ਦੋ ਸੂਟ ਬਣਾ ਕੇ ਲਿਆਈ, ਕੁੜੀ ਦੇ ਬਣਾ ਕੇ ਲਿਆਈ। ਇੰਨੀ ਗਰਮੀ ਕਿ ਦੁਕਾਨਾਂ ਤੇ ਖਲੋਤਾ ਨਹੀਂ ਜਾਂਦਾ। ਪਾਣੀ ਲੈ ਕੇ ਨਹੀਂ ਮੁੜੀਆਂ, ਕਿੱਥੇ ਪਤਾ ਨਹੀਂ ਵੜੀਆਂ। ਮੰਮੀ, ਪਾਣੀ ਲੈ ਆਓ। ਇੱਕ ਤਾਂ ਪਤਾ ਨਹੀਂ ਕਿੱਥੇ ਵੜ ਜਾਂਦੀਆਂ, ਆਉਂਦਿਆਂ ਨੂੰ ਮਾਵਾਂ ਧੀਆਂ ਹੀ ਨਹੀਂ ਹੈਗੀਆਂ ਘਰੇ ਜਾਪਦੀਆਂ। ਇੰਜ ਕਰਦੀ, ਪਹਿਲਾਂ ਨਹਾ ਹੀ ਆਉਣੀ, ਫੇਰ ਹੀ ਰੋਟੀ ਰਾਟੀ ਖਾਣੀ ਆਣ ਕੇ ਬਹਿ ਕੇ। ਪਹਿਲਾਂ ਨਹਾ ਧੋ ਕੇ ਨਾ ਕੱਪੜੇ ਰੱਖ ਦੇਣੀ ਸਾਈਡ ਤੇ, ਦੀਦੀ ਨੂੰ ਪਤਾ ਲੱਗ ਗਿਆ ਤੇ ਉਹਨੇ ਆਖਣਾ ਮੂੰਹ ਬਣਾ ਕੇ ਦਿੱਤੇ ਲੀੜੇ ਵੇਖ ਕੇ ਇਹ ਰੱਖ ਦੇਣੀ ਇਹਦੇ ਤੇ, ਬਾਅਦ ਚ ਮੰਮੀ ਨੂੰ ਵਿਖਾ ਦੇਣੀ। ਪਹਿਲਾਂ ਮੈਂ ਨਹਾ ਆਵਾਂ, ਕੱਪੜੇ ਲੈ ਕੇ ਮੈਂ ਸੂਟ ਲੈ ਕੇ ਮੈਂ ਕੱਪੜੇ ਚੇਂਜ ਕਰਕੇ ਨਹਾ ਆਵਾਂ। ਆਹ ਪਾ ਲਈ ਉਹ ਟੀ-ਸ਼ਰਟ ਜਿਹਾ। ਬੜੀ ਗਰਮੀ ਬਾਹਰ। ਪਹਿਲਾਂ ਨਹਾ ਆਵਾਂ, ਫਿਰ ਹੀ ਆਣ ਕੇ ਸੂਟ ਵਿਖਾਉਣੀ, ਨਾਲੇ ਵੇਖਾਂ ਕਰਨ ਕੀ ਡਈਆਂ ਮਾਂ ਵੀ।